ਲੁਧਿਆਣਾ ਦੇ ਸਰਾਬਾ ਨਗਰ ਹੋਲੀ ਕਰੋਸ ਕੈਥਲਿਕ ਚਰਚ ਵਿਖੇ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਵੱਡੀ ਗਿਣਤੀ ਵਿੱਚ ਬੱਚਿਆਂ ਨੌਜਵਾਨਾਂ ਅਤੇ ਮਹਿਲਾਵਾਂ ਨੇ ਆਪਣੇ ਆਪ ਨੂੰ ਪ੍ਰਭੂ ਜੀਸ਼ੂ ਮਸੀਹ ਦੇ ਰੰਗ ਵਿੱਚ ਰੰਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ ਕਿ 55 ਦੇ ਕਰੀਬ ਲੋਕਾਂ ਨੇ ਪ੍ਰਭੂ ਦਾ ਨਾਮ ਸਿਮਰਨ ਸ਼ਬਦ ਲਿਆ ਜਿਨ੍ਹਾਂ ਤੇ ਪ੍ਰਭੂ ਦੀ ਅਪਾਰ ਕਿਰਪਾ ਹੈ ਉਨ੍ਹਾਂ ਕਿਹਾ ਕਿ ਕੈਥਲਿਕ ਲੋਕਾਂ ਦੇ ਵੱਲੋਂ ਆਪਣੇ ਰੀਤੀ ਰਿਵਾਜਾਂ ਦੇ ਨਾਲ ਅੱਜ ਇੰਨਾ 55 ਲੋਕਾਂ ਨੂੰ ਪ੍ਰਭੂ ਦੇ ਰੰਗ ਵਿੱਚ ਰੰਗਿਆ ਹੈ ਇਹਦੇ ਬਾਰੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਕੈਥਲਿਕ ਲੀਸਾ ਦੇ ਵਿੱਚ ਜਦੋਂ ਕੋਈ ਬਪਤੀਸਮਾ ਲੈ ਕੇ ਕੈਥਲਿਕ ਲੀਸਾ ਦਾ ਮੈਂਬਰ ਬਣ ਜਾਂਦਾ ਉਹਦਾ ਜਿਹੜਾ ਇਮਾਨ ਦਾ ਸਫ਼ਰ ਹੈ ਉਹਦੇ ਵਿੱਚ ਉਹਨੂੰ ਹੋਰ ਜ਼ਿਆਦਾ ਬਲ ਸ਼ਕਤੀ ਦੇਣ ਦੇ ਲਈ ਅਸੀਂ ਪਵਿੱਤਰ ਆਤਮਾ ਦੇ ਇਸ ਸੈਕਰਮੈਂਟ ਦੀ ਮੰਗ ਕਰਦੇ ਹਾਂ ਜਦੋਂ ਵੀ ਬੱਚਿਆਂ ਨੂੰ ਅਸੀਂ ਇਸਤਕਲਾਲ ਦੇ ਲਈ ਸੌਂਪਦੇ ਹਾਂ ਪਵਿੱਤਰ ਆਤਮਾ ਉਹਨਾਂ ਦੇ ਉੱਤਰਦਾਇਓ ਅਤੇ ਉਹਨਾਂ ਨੂੰ ਸ਼ਕਤੀ ਪ੍ਰਦਾਨ ਕਰਦਾ ਖਾਸ ਕਰਕੇ ਜਿਹੜੀ ਸ਼ਕਤੀ ਉਹਨਾਂ ਨੂੰ ਮਿਲਦੀ ਹੈ ਉਹ ਹੈ ਇਮਾਨ ਦੀ ਸ਼ਕਤੀ ਉਮੀਦ ਵਿੱਚ ਬਦਨ ਦੀ ਸ਼ਕਤੀ ਅਤੇ ਪਿਆਰ ਵਿੱਚ ਖੁਦਾ ਦੇਲੇ ਕੰਮ ਕਰਨ ਦੀ ਸ਼ਕਤੀ। ਪਵਿੱਤਰ ਆਤਮਾ ਦੀ ਸ਼ਕਤੀ ਦੁਆਰਾ ਉਹ ਚਲਦੇ ਫਿਰਦੇ ਖੁਦਾ ਦੇ ਗਵਾਹ ਬਣ ਜਾਂਦੇ ਹਨ। ਬਪਤਿਸਮੇ ਦਰਾਂਹੀਂ ਸੇ ਖੁਦਾ ਨੂੰ ਸਵੀਕਾਰ ਕਰਦੇ ਹਨ। ਇਸ ਤਰ੍ਹਾਂ ਦੇ ਰਾਂਹੀਂ ਖੁਦਾ ਨੂੰ ਦੂਜਿਆਂ ਨੂੰ ਵੰਡਣ ਵਾਲੇ ਬਣ ਜਾਂਦੇ ਹਨ। ਤੇ ਇਹਨਾਂ 55 ਬੱਚਿਆਂ ਦੇ ਬਾਰੇ ਮੈਂ ਕਹਾਂਗਾ ਹੁਣ ਤੋਂ ਇਹਨਾਂ ਦੇ ਅੱਗੇ ਜ਼ਿੰਮੇਵਾਰੀ ਹੈ ਕਿ ਇਹ ਆਪਣੇ ਈਮਾਨ ਨੂੰ ਦੂਜਿਆਂ ਨਾਲ ਵੰਡਣ, ਯਿਸੂ ਮਸੀਹ ਦੇ ਬਾਰੇ ਦੂਜਿਆਂ ਨੂੰ ਜਾਣੂ ਕਰਾਉਣ ਅਤੇ ਇਸੇ ਤਰ੍ਹਾਂ ਆਪਣੇ ਈਮਾਨ ਦੀ ਗਵਾਹੀ ਦੇ ਸਕਣ। ਅਤੇ ਈਮਾਨ ਦੀ ਗਵਾਹੀ ਸਭ ਤੋਂ ਜ਼ਿਆਦਾ ਯਿਸੂ ਮਸੀਹ ਦਿਖਾਤਾ ਦੁੱਖ ਸਹਿ ਕੇ ਅਸੀਂ ਦਿੰਦੇ ਹਾਂ। ਅਤੇ ਉਹਦੇ ਲਈ ਅੱਜ ਤਿਆਰ ਕੀਤੇ ਗਏ ਹਨ ਅੱਜ ਕੱਲ ਸਾਈ ਕਰਦਾ ਆਪਣਾ ਬੋਲ ਬੋਲਾ ਹਰ ਜਿਹਨੇ ਸਾਈਆਂ ਸਾਈਆਂ ਕਿਸ ਤਰ੍ਹਾਂ ਜਿਹੜੀ ਇਹ ਸ਼ੁਰੂਆਤ ਹੋਈ ਹੈ ਤੇ ਕਿਸ ਤਰ੍ਹਾਂ ਜਿਹੜੇ ਲੋਕ ਜਾਦਾ ਬੋਲ ਬੋਲੇ ਤੁਹਾਡੇ ਦਰਦ ਹੋਣ ਉਹਦੇ ਵਰਗੀ ਕਰ ਜਾਂਦੇ ਇਹ ਪਵਿੱਤਰ ਬਾਈਬਲ ਦੇ ਯੇਸ਼ੂ ਮਸੀਹ ਵੀ ਕਹਿੰਦਾ ਕਿ ਹਰ ਕੋਈ ਜੋ ਮੈਨੂੰ ਪ੍ਰਭੂ ਪ੍ਰਭੂ ਕਹਿ ਕੇ ਬੁਲਾਉਂਦਾ ਹੈ ਉਹ ਉਹ ਨਹੀਂ ਜੋ ਮੇਰੇ ਬਾਪ ਦੀ ਇੱਛਾ ਪੂਰੀ ਕਰਦਾ ਅਤੇ ਬਾਪ ਦੀ ਇੱਛਾ ਉਹ ਹੈ ਜਿਹੜੇ ਯੇਸ਼ੂ ਮਸੀਹ ਨੂੰ ਅਪਣਾਉਂਦੇ ਹਨ ਅਤੇ ਯੇਸ਼ੂ ਮਸੀਹ ਲਈ ਜੀਣਾ ਸਿੱਖਦੇ ਹਨ ਅਤੇ ਉਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਮਸੀਦੀ ਖਾਤਰ ਮਸੀਦੇ ਪਿਆਰ ਦੀ ਖਾਤਰ ਦੁਨੀਆ ਵਿੱਚ ਸਮਾਜ ਵਿੱਚ ਭਲਾਈ ਕਰੋ ਚੰਗਾ ਕਰੋ ਤਾਂ ਜੋ ਯੇਸ਼ੂ ਮਸੀਹ ਦਾ ਮੈਸੇਜ ਜੋ ਹੈ ਪਿਆਰ ਦਾ ਉਹ ਫੈਲਦਾ ਜਾਵੇ ਤੁਸੀਂ ਕਿਹ ਹੈ ਪ੍ਰੋਬੀਸ਼ਨ ਮੰਨਣਾ ਦੂਜਾ ਹੈ ਪ੍ਰੋਬੀਸ਼ਨ ਯੇਸ਼ੂ ਮਸੀਹ ਦੇ ਪਿਆਰ ਨੂੰ ਦੂਜਾਂ ਨਾਲ ਵੰਡਣਾ ਅਤੇ ਸੱਚਾ ਮਸੀਹ ਉਹੀ ਹੈ ਜੋ ਪਿਆਰ ਨੂੰ ਦੂਜਾਂ ਨਾਲ ਵੰਡਦਾ ਹੈ ਕੀ ਮੈਸਜ ਦੇਣ ਦਾ ਦੰਦਾ ਜਿਹੜੇ ਲੋਕ ਧਰਮ ਨੂੰ ਮਿਟਾਉਣ ਦੇ ਲੱਗ ਬਣਾ ਕਰਦੇ ਇਹ ਯੇਸ਼ੂ ਮਸੀਹ ਨੇ ਅਤੇ ਇਸ ਤਰ੍ਹਾਂ ਹਰ ਇੱਕ ਧਰਮ ਨੇ ਜਦੋਂ ਤੁਸੀਂ ਦੇਖੀਏ ਹਮੇਸ਼ਾ ਪਿਆਰ ਦਾ ਅਤੇ ਸਾਂਝੀ ਦਾ ਸਾਂਝੀ ਸਾਂਝ ਦਾ ਹਮੇਸ਼ਾ ਸੰਦੇਸ਼ ਦਿੱਤਾ ਹੈ ਅਤੇ ਅਸੀਂ ਇਸੇ ਸੰਦੇਸ਼ ਨੂੰ ਹਮੇਸ਼ਾ ਦੂਜਿਆਂ ਤੱਕ ਫੈਲਾਉਣਾ ਚਾਹੁੰਦੇ ਹਾਂ ਅਸੀਂ ਸਾਰੇ ਖੁਦਾ ਦੀ ਸੰਤਾਨ ਹਾਂ ਭਾਵੇਂ ਅਸੀਂ ਹੁਣ ਧਰਮਾਂ ਵਿੱਚ ਵੰਡੇ ਪਏ ਹਾਂ ਪਰ ਜਦੋਂ ਅਸੀਂ ਧਰਮ ਨੂੰ ਜਾਣੀਏ ਧਰਮ ਇਹ ਸਿਖਾਉਂਦਾ ਹੈ ਕਿ ਹਰ ਇੱਕ ਇਨਸਾਨ ਪਰਮੇਸ਼ਵਰ ਦੀ ਸੰਤਾਨ ਹੈ ਸਿੱਕ ਦੂਜੇ ਵਿੱਚ ਕੋਈ ਫਰਕ ਨਾ ਜਾਣਦੇ ਹੋਏ ਇੱਕ ਦੂਜੇ ਨੂੰ ਪਿਆਰ ਕਰਨਾ ਇਹੀ ਹਰ ਇੱਕ ਧਰਮ ਦਾ ਅਤੇ ਯਿਸੂ ਮਸੀਹ ਦਾ ਵੀ ਸੰਦੇਸ਼ ਹੈ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ